ਇਹ ਕਿੰਨੇ ਵੰਡੇ ਆ ਰਿਹਾ ਜੀ 300 ਜੀ ਇਹ ਕਿਹੜੇ ਕਿਹੜੇ ਸਕੂਲਾਂ ਚ ਇਹ ਸਕੂਲ ਤੇ ਸਾਡਾ ਨੰਗਲਸੋਲ ਜੀ ਇੱਕ ਨੰਗਲਸੋਲ ਇੱਕ ਨਿਸੋਕੇ ਇੱਕ ਮਲਕਪੁਰ ਤੇ ਇੱਕ ਸੁਲਤਾਨਪੁਰ ਚਾਰ ਸਕੂਲ ਉਹ ਕੁੱਲ ਚਾੜੀਓਂ ਹੋਣਗੇ ਜੀ ਕੁੱਲ ਚਾੜੀਓਂ ਇਹ ਤਿੰਨ ਕਮਨ ਹੁੰਦੇ ਕੁੜੀਆਂ ਦੇ 6 ਤੱਕ ਰਹੇ ਸਾਲ ਕਰ ਜ਼ਿਆਦਾ ਬੋਲਦੇ ਨੇ ਨੌ ਦੇ ਦਾ ਪੈਦਾ ਮੇਰਾ ਪਹਾੜ ਬਹੁਤ ਬੈਠਦਾ ਹਾਂ ਆਹ ਚਲਦੇ ਨੇ ਬੱਚਿਆਂ ਦੀ ਗਿਣਤੀ ਕੋਚ ਕਲਾਸ ਵਿੱਚ ਉਹ ਸਭ ਸਾਈਡ ਕਰਦੇ ਆਸਾ ਜਿਹਦਾ ਸਕੀ ਆਇਆ 5:00 ਤੇ 5:00 ਵਜੇ ਰਹੇ ਹਾਂ ਸਾਢੇ 5:00 ਤੇ 5000 ਦਾ ਕਰਵਾਉਣੇ ਸੀ ਲੱਗੇ ਮੇਰੇ ਸਾਹਮਣੇ ਚਾ ਨੋ ਮੇਰਾ ਨਾਮ ਗੁਲਸ਼ਨ ਢਿੰਗਰਾ ਔਰ ਅਸੀਂ ਬੋਬਰਹੈਂਪਟਨ ਯੂਕੇ ਤੋਂ ਵੈਸਟਮਿਨਸਟਰ ਤੋਂ ਆਏ ਹਾਂ ਔਰ ਗੁਲਸ਼ਨ ਰੇਡੀਓ ਹੀ ਉੱਥੇ ਹੈ ਸੋ ਬਾਕੀ ਆਪ ਸਭ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਜਦਾ ਹੜ੍ਹ ਆਇਆ ਸੀ ਕੋਈ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਸਰਕਾਰੀ ਆંકੜਿਆਂ ਦੇ ਮਤਾਬਕ 5 ਲੱਖ ਏਕੜ ਜ਼ਮੀਨ ਔਰ ਪੰਜ ਜ਼ਿਲ੍ਹੇ ਪ੍ਰਭਾਵਿਤ ਹੋਏ ਤੇ ਕਾਫੀ ਜਿਹੜੇ ਘਰ ਸੀ ਸੋ ਦੁਨੀਆ 'ਚ ਬੈਠੇ ਸਾਰੇ ਪੰਜਾਬੀਆਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਮਦਦ ਕੀਤੀ ਚਲੋ ਸਰਕਾਰੀ ਤੌਰ ਤੇ ਵੀ ਜਿੰਨੀ ਮਦਦ ਹੋਈ ਔਰ ਪੰਜਾਬੀ ਤੇ ਤੁਹਾਨੂੰ ਪਤਾ ਹੀ ਹੈ ਕਿ ਸਾਰੀ ਦੁਨੀਆ ਦੇ ਵਿੱਚ ਇੱਕ ਜੈਨਰਸ ਕਮਿਊਨਿਟੀ ਮੰਨੀ ਜਾਂਦੀ ਆ ਦੁਨੀਆ 'ਚ ਮਦਦ ਕਰ ਜਾਂਦੇ ਫਿਰ ਆਪਣੀ ਗੱਲ ਸੀ ਇਸੇ ਤਹਿਤ ਗੁਲਸਰ ਰੇਡੀਓ ਬੋਬਰ ਹੈਮਪਟਨ ਬਰਮਿੰਗਮ ਤੋਂ ਯੂਕੇ ਇੰਗਲੈਂਡ ਦੇ ਵਿੱਚ ਅਸੀਂ ਆਪਣੇ ਵੱਲੋਂ ਅਪਰਾਲਾ ਕੀਤਾ ਸੀ ਮੈਂ ਐਵੇਂ ਕਹਾ ਇਹ ਜਿਹੜਾ ਗੁਲਸ਼ਨ ਰੇਡੀਓ ਦਾ ਸਾਰਾ ਪਰਿਵਾਰ ਹੈ ਸੋ ਗੁਲਸ਼ਨ ਰੇਡੀਓ ਦਾ ਸਾਨੂੰ ਜਿੰਨੇ ਵੀ ਸੁਣਦੇ ਇਹ ਗੁਲਸ਼ਨ ਰੇਡੀਓ ਦੇ ਲਿਸਨਰਸ ਨੇ ਉਹਨਾਂ ਦੀ ਸਰੋਤਿਆਂ ਦੀ ਇਹ ਸਾਰਾ ਪੈਸਾ ਸੋ ਅਸੀਂ ਅਲੱਗ-ਅਲੱਗ ਫੇਸ ਦੇ ਵਿੱਚ ਅਸੀਂ ਕਾਫੀ ਰਿਸਰਚ ਕਰਨ ਤੋਂ ਬਾਅਦ ਦੇਖਿਆ ਕਿ ਛੋਟੇ ਬੱਚੇ ਜ਼ਿਆਦਾ ਜਿਹੜੇ متاثر ਪ੍ਰਭਾਵਿਤ ਆ ਅੱਗੇ ਸਰਦੀਆਂ ਦੀ ਆਮਦਿਆ ਕਿਵੇਂ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਆ ਉਹਨਾਂ ਦੀ امدਾਦ ਕਰਨ ਵਾਸਤੇ ਵੀ ਅਸੀਂ ਸਕੂਲਾਂ ਦੀ ਵਰਦੀਆਂ ਪਹਿਲੇ ਫੇਸ ਵਿੱਚ ਮੇਰੇ ਵਾਈਫ ਕਈ ਵਾਰ ਜਾਈ ਸੀ ਉਹ ਦੇਖਿਆ ਸੀ ਆਰੇ ਦੇ ਵਿੱਚ ਮੇਰੇ ਨਾਲ ਜਿਹੜੇ ਸਾਡੀ ਟੀਮ ਦੇ ਇਥੇ ਲੋਕਲ ਰਵਿੰਦਰਪਾਲ ਗਰੋਵਰ ਜੀ ਆ ਕਮਲਜੀ ਢਿੱਲੋਂ ਹੁਣੀ ਆ ਆਜ਼ਾਦ ਬੁੰਡਾ ਕਰਦੇ ਡਾਕਟਰ 인ਦਰ ਪੀਤਾਮੀ ਹੁਣੀ ਆ ਇਹ ਸਾਰੇ ਬਹੁਤ ਮਦਦ ਕਰ ਰਹੇ ਜੈਨੂਨ ਜਗਤ ਤੇ ਅਸੀਂ ਚੱਲੇ ਪੈਸੇ ਆ ਅਸੀਂ ਇਦਾਂ ਰੱਖਿਆ ਕਿ ਅਲੱਗ-ਅਲੱਗ ਫੇਸ ਵਿੱਚ ਜਿੱਥੇ ਤੇ ਜ਼ਰੂਰਤਮੰਦ ਉੱਥੇ ਪੈਸੇ ਦਈਏ ਵਰਦੀਆਂ ਪੈਸੇ ਨਹੀਂ ਮਰਦੀਆਂ ਦੇ ਰੂਪ ਵਿੱਚ ਇੱਥੇ ਫੇ ਅਸੀਂ ਇਥੋਂ ਦੇ ਡਿਸਟ੍ਰਿਕਟ ਐਜੂਕੇਸ਼ਨ ਅਫੀਸਰ ਨਾਲ ਗੱਲ ਕੀਤੀ ਸੀ ਮੇਰੇ ਨਾਲ ਸਰ ਕਰਿਆ ਔਰ ਇਹਨਾਂ ਨੇ ਕਹਿ ਕਿ ਤੁਸੀਂ ਟਰੈਕਸੂਟ ਦੇ ਦਿਓ ਫਿਰ ਜੀ ਉਹ ਟਰੈਕਸੂਟ ਦਾ ਇੰਤਜ਼ਾਮ ਕੀਤਾ ਤੇ ਬਸ ਅਸੀਂ ਇਹ ਟਰੈਕਸੂਟ ਅੱਜ ਅਸੀਂ ਤੇ ਪਹੁੰਚੇ ਹਾਂ ਟੋਟਲ ਕਿੰਨੇ ਟਰੈਕਸੂਟ ਅੱਜ ਤੁਸੀਂ ਦੇ ਅੱਜ ਜਿਹੜੇ ਆ ਇਸ ਸਪੇਸ ਵਿੱਚ ਅਸੀਂ 300 ਟਰੈਕਸੂਟ ਦੇਨੇ ਆ ਕਿਹੜੇ ਜ਼ਿਲ੍ਹੇ ਚ ਦੇ ਦੇ ਇਹ ਅਮਰਸਰ ਜ਼ਿਲ੍ਹੇ ਚ ਆ ਇਹਨਾਂ ਨੇ ਆਪ ਰਿਸਰਚ ਕੀਤੀ ਤੇ ਜਿਹੜੇ ਹਾਰਪ੍ਰਭਾਵਤ ਸਕੂਲ ਸੀ ਉਹਨਾਂ ਦੇ ਹੈੱਡ ਸੇਵਾ ਨਾਲ ਜਾਏ ਹੋਏ ਸੋ ਅੱਜ ਇਹਨਾਂ ਦਾ ਧੰਨਵਾਦ ਆ ਉੱਚੇ ਤੌਰ ਤੇ ਸ਼ਨੀਵਾਰ ਵਾਲਦਨ ਨੇ ਇਹਨੇ ਸੋਹਣਾ ਇੰਤਜ਼ਾਮ ਕੀਤਾ ਸੋ ਇਹ ਹੈ ਸਾਡਾ ਵੀ ਇਹ ਜਿਹੜਾ ਸੰਗਤ ਦਾ ਜਾਂ ਰਿਸਰਚ ਦਾ ਪੈਸਾ ਬੋਵਰਹੈਂਪਟਨ ਤੋਂ ਬੋਵਰਹੈਂਪਟਨ ਮੈਂ ਤੁਹਾਨੂੰ ਦੱਸਿਆ ਕਿ ਕੋਸ਼ਿਸ਼ ਨੇ ਡੀਓ ਬੋਵਰਹੈਂਪਟਨ ਦਾ ਜਿੱਥੇ ਕੋਈ 52 ਤੋਂ 55 ਹਜ਼ਾਰ ਪੰਜਾਬੀ ਉਹ ਸ਼ਹਿਰ ਚ ਵੱਸਦੇ ਆ ਜਿੱਤੇ ਜਿਹੜਾ 120 ਸਾਲਾਂ ਦੇ ਇਤਿਹਾਸ ਇਹ ਪਹਿਲਾ ਜਿਹੜਾ ਏਸ਼ੀਅਨ ਰੇਡੀਓ ਆ ਆਉਣ ਵਾਲੇ ਸਮੇਂ ਚ ਹੋਰ ਵੀ ਸੇਵਾਵਾਂ ਸੁਭਾਈ ਅਸੀਂ ਆਪਣੇ ਵੱਲੋਂ ਦੇਖੋ ਕੋਸ਼ਿਸ਼ ਕਰਾਂਗੇ ਹੈਨਾ ਜੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜਿਹੜੇ ਆਉਣ ਵਾਲੇ ਸਮੇਂ ਤੇ ਜਿੰਨਾ ਵੀ ਅਸੀਂ ਕਰ ਸਕੀਏ ਸੋ ਸੀ ਆਪਣੇ ਪਰਿਵਾਰ ਵੱਲੋਂ ਵੀ ਮੇਰਾ ਬੇਟਾ ਜਨਵੀ ਤੀਗਰਾ ਤੇ ਹਰਮੀ ਤੀਗਰਾ ਸੋ ਆਪਣੇ ਵੱਲੋਂ ਵੀ ਅਸੀਂ ਫੈਮਿਲੀ ਵੱਲੋਂ ਵੀ ਜਿੰਨਾ ਵੀ ਦਸਵੰਦ ਕੱਟ ਕੇ ਸਿੱਥੋ ਹੀ ਗਏ ਹਾਂ ਸੋ ਮੋਆ ਆਪਣੀ ਧਰਤੀ ਨਾਲ ਅੱਜ ਦਾ ਜਿਹੜੀ ਆ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਖੜੇ ਆ ਅੰਮ੍ਰਿਤਸਰ ਦੇ ਵਿੱਚ ਬਸ ਇੰਨਾ ਕੁ ਜ਼ਿਆਦਾ ਕਰਕੇ ਅਸੀਂ ਇੰਨਾ ਅਸੀਂ ਬੜੇ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਧੰਨਵਾਦ ਹੈ ਪਰ ਇੰਨਾ ਅਸੀਂ ਮੀਡੀਆ 'ਚ ਆਉਣਾ ਨਹੀਂ ਚਾਹੁੰਦੇਗਾ ਖੁਦ ਹੀ ਮੀਡੀਆ ਵੈਸੇ ਤਾਂ ਜੀ ਖੁਦ ਹੀ ਮੀਡੀਆ ਸਾਨੂੰ ਇਹ ਹੁੰਦਾ ਕਿ ਜਿਹੜੀ ਚੀਜ਼ ਸੰਗਤ ਦੀ ਆ ਉਹ ਸਹੀ ਜਗ੍ਹਾ ਤੇ ਚੱਲ ਜੰਦਾ ਇਸਤੇਮਾਲ ਹੋ ਜਾਏ ਬਸ ਇੰਨੀ ਕੀ ਸੋਚ ਆ ਉਹ ਕਹਿੰਦੇ ਹੁੰਦੇ ਵੀ ਜੇ ਕੋਈ ਚੀਜ਼ ਕਿਸੇ ਦਾ ਭਲਾ ਕਰਨਾ ਉਹ ਦੂਜੇ ਬੰਦੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਪਰ ਅੱਜ ਕੱਲ ਇਹ ਇੱਕ ਸੋਰਸ ਹੋ ਗਿਆ ਵੀ ਦੱਸਣਾ ਥੋੜਾ ਜ਼ਰੂਰੀ ਆ ਪਰ ਠੀਕ ਆ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇੰਨੇ ਕਹਿਣਾ ਚਾਹਾਂਗੇ ਮੈਂ ਮੇਨਾ ਜਿੰਨੀ ਮੇਰੀ ਟੀਮ ਹੈ ਜਿੰਨੇ ਵੀ ਲੋਕਲ ਸਾਡੇ ਅਫਸਰ ਸਹਿਬਾਨ ਖੜੇ ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇਨਸਾਨੂੰ ਆਕੇ ਬੜਾ ਸਤਿਕਾਰ ਇਜ਼ਤ ਦਿੱਤੀ ਇਤਰਾਫ ਤੇ ਤਸਮ ਸਹਿਯੋਗ ਕੀਤਾ ਬਹੁਤ ਬੜੀ ਧੰਨਵਾਦ ਕੀਤਾ ਥੈਂਕ ਯੂ ਜੀ ਹਾਂ ਜੀ ਓਕੇ ਸਰ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਰਜੇਸ਼ ਖੰਨਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਕੈਂਡਰੀ ਸੋ ਅੱਜ ਸਾਡੇ ਵਿੱਚ ਸ਼੍ਰੀ ਗੁਲਸ਼ਨ ਟਿੰਗਰਾ ਜੀ ਗੁਲਸ਼ਨ ਰੇਡੀਓ ਤੋਂ ਯੂਕੇ ਤੋਂ ਆਏ ਨੇ ਸੋ ਬੀਂਗ ਪੰਜਾਬੀ ਨੇ ਉਹਨਾਂ ਨੇ ਦੇਖਿਆ ਕਿ ਜਦੋਂ ਪੰਜਾਬ ਦੇ ਵਿੱਚ ਐਡੀ ਵੱਡੀ ਤਰਾਸਦੀ ਆਈ ਹੈ ਅਜਨਾਲਾ ਬੈਲਟ ਦੇ ਵਿੱਚ ਜਿਵੇਂ ਪਿਛਲੇ ਦਿਨੀ ਸਾਡੇ ਆੜ ਆਇਆ ਹੈ ਔਰ ਬਹੁਤ ਜ਼ਿਆਦਾ ਪ੍ਰਭਾਵ ਪਿਆ ਲੋਕਾਂ ਦਾ ਬੜਾ ਨੁਕਸਾਨ ਹੋਇਆ ਸੋ ਪੰਜਾਬ ਦੇ ਹੋਣ ਦੇ ਨਾਤੇ ਉਹਨਾਂ ਕੋ ਰਹਿ ਨਹੀਂ ਗਿਆ ਔਰ ਇਮੀਡੀਏਟਲੀ ਉਹ ਇਹ ਸੁਣ ਕੇ ਪੰਜਾਬ ਵੱਲੋਂ ਨੱਠੇ ਇਸ ਤੋਂ ਪਹਿਲਾਂ ਉਹਨਾਂ ਦੇ ਮੈਡਮ ਆਏ ਪੰਜਾਬ ਦੇ ਵਿੱਚ ਅੱਜ ਉਹ ਆਪਣੇ ਪਰਿਵਾਰ ਦੇ ਨਾਲ ਆਪਣੇ ਦੋ ਭੇਟੀਆਂ ਦੇ ਨਾਲ ਪੰਜਾਬ ਵਿੱਚ ਆਏ ਅੰਮ੍ਰਿਤਸਰ ਵਿੱਚ ਆ ਕੇ ਉਹਨਾਂ ਨੇ ਸਾਡੇ ਕੋਲੋਂ ਪੁੱਛਿਆ ਕਿ ਕਿਹੜੇ ਕਿਹੜੇ ਇਲਾਕੇ ਜਿਹੜੇ ਜ਼ਿਆਦਾ ਪ੍ਰਭਾਵਿਤ ਨੇ ਇਸ ਤਰ੍ਹਾਂ ਕਿ ਤੁਹਾਨੂੰ ਪਤਾ ਪਈ ਸਾਡੇ ਅਜਨਾਲਾ ਬੈਲਟ ਜਿਆਦਾ ਪ੍ਰਭਾਵਿਤ ਹੋਈ ਹੈ ਸੋ ਉਹਨਾਂ ਨੇ ਉਹ ਤਾਂ ਬੱਚਿਆਂ ਦੇ ਵਿੱਚ ਸਕੂਲ ਦੇ ਬੱਚਿਆਂ ਦੀ امداد ਕਰਨ ਦਾ ਫੈਸਲਾ ਕੀਤਾ ਔਰ ਸਾਡੇ ਕੋ ਡਿਮਾਂਡ ਲਈ ਪਈ ਅਸੀਂ ਕਿਹੜੀ ਚੀਜ਼ ਜਿਹੜੀ ਹੈ ਉਹ ਵਿਦਿਆਰਥੀਆਂ ਲਈ ਦੀਏ ਕਿਉਂਕਿ ਆਉਣ ਵਾਲਾ ਸਮਾਂ ਸਰਦੀ ਦਾ ਸਮਾਂ ਹੈ ਔਰ ਲੋਕੀ ਹੜ ਪ੍ਰਭਾਵਿਤ ਨੇ ਬੱਚੇ ਹੜ ਪ੍ਰਭਾਵਿਤ ਨੇ ਸੋ ਉਹਨਾਂ ਲਈ ਇਹ ਫੈਸਲਾ ਕੀਤਾ ਗਿਆ ਕਿ ਬੱਚਿਆਂ ਨੂੰ ਟਰੈਕਸੂਟ ਬਣਾ ਕੇ ਦਿੱਤੇ ਜਾਣ ਤਾਂਕਿ ਉਹਨਾਂ ਦਾ ਸਰਦੀ ਤੋਂ ਬਚਾਅ ਹੋ ਸਕੇ ਸੋ ਇਹਨਾਂ ਨੇ ਇਮੀਡੀਏਟਲੀ ਉਹ ਜਿਹੜੀ ਮੰਗ ਸੀ ਡਿਮਾਂਡ ਸੀ ਉਹਨੂੰ ਸਵੀਕਾਰ ਕੀਤਾ ਕਿਉਂਕਿ ਭਾਵੇਂ ਯੂਕੇ ਚ ਰਹਿੰਦੇ ਆ ਪਰ ਉਹਨਾਂ ਦਾ ਦਿਲ ਜਿਹੜਾ ਉਹ ਪੰਜਾਬ ਲਈ ਹੀ ਧੜਕਦਾ ਸੋ ਉਹਨਾਂ ਨੇ ਕਿਹਾ ਮੈਂ ਜ਼ਰੂਰ ਇਹ ਕਰਾਂਗਾ ਔਰ ਅੱਜ ਜੋ 300 ਦੇ ਕਰੀਬ ਜਿਹੜੇ ਟਰੈਕ ਸੂਟ ਲੈ ਕੇ ਬੱਚਿਆਂ ਲਈ ਆਏ ਨੇ ਔਰ ਚਾਰ ਸਕੂਲ ਲੱਗੇ ਆ ਜਿਨ੍ਹਾਂ ਵਿੱਚ ਅੱਜ ਅਸੀਂ ਉਹ ਡਿਸਟ੍ਰੀਬਿਊਟ ਕਰ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਤੋਂ ਪ੍ਰਭਾਵਨਾ ਪਵੇ ਠੰਡ ਤੋਂ ਬਚ ਸਕਣ ਔਰ ਆਪਣਾ ਜੀਵਨ ਜਿਹੜਾ ਪਹਿਲੇ ਵਕਾਂਸ ਮੂਥੀ ਚੱਲੇ ਸੋ ਮੈਂ ਇੱਥੇ ਆਨ ਤੇ ਉਹਨਾਂ ਦਾ ਇੱਕ ਤਾਂ ਚਲੋ ਜੀ ਆਇਆਂ ਕਰਦਾ ਕਿਉਂਕਿ ਉਹ ਆਪਣੀ ਧਰਤੀ ਤੇ ਆਏ ਆ ਔਰ ਉਹਨਾਂ ਦਾ ਥੈਂਕਸ ਵੀ ਕਰਦਾ ਕਿ ਉਹ ਬਾਹਰ ਬੈਠੇ ਵੀ ਇਹਦੇ ਬਾਰੇ ਸੋਚਦੇ ਰਹੇ ਵੀ ਆਪਣੇ ਪਿੱਛੇ ਸੋਚਦੇ ਰਹੇ ਆਪਣੇ ਸਮਝ ਲਓ ਦੇਸ਼ ਦੀ ਆਪਣੀ ਜਨਮ ਭੂਮੀ ਬਾਰੇ ਸੋਚਦੇ ਰਹੇ ਕਿ ਮੈਂ ਉੱਥੇ ਜਾਣਾ ਉੱਥੇ ਕੰਮ ਕਰਨਾ ਆਪਣੇ ਪੰਜਾਬੀ ਭਰਾ ਜਿਹੜੇ ਸਾਡੇ ਬੱਚੇ ਐ ਸਫਰਰ ਐ ਉਹਨਾਂ ਦੀ ਮੈਂ ਹੈਲਪ ਕਰਨੀ ਐ ਸੋ ਇਹਦੇ ਲਈ ਮੈਂ ਤਹੇ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਡਿਪਾਰਟਮੈਂਟ ਵੱਲੋਂ ਨਾਲ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਇਹ ਜੈਸਚਰ ਇੱਕ ਬੜਾ ਅੱਛਾ ਕਿਤਾ ਕਿ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਬੱਚੇ ਆ ਉਹਨਾਂ ਦੀ ਹੈਲਪ ਕੀਤੀ ਸੋ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਕੇ ਗਏ ਆ ਗੁਲਸ਼ਨ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਕਹਿ ਰਹੇ ਆ ਵੀ ਸੈਕੰਡ ਫੇਸ ਦੇ ਵਿੱਚ ਮੈਂ ਫੇਰ ਇੱਥੇ ਆ ਕੇ ਇਹਨਾਂ ਵਿਦਿਆਰਥੀਆਂ ਦੀ ਸਕੂਲ ਦੀ ਮਦਦ ਕਰਾਂਗਾ ਜੋ ਮੇਰੇ ਕੋ ਹੋ ਪਾਏਗਾ ਉਹ ਕਰਾਂਗਾ ਸੋ ਜਿੰਨੇ ਵੀ ਲੋਕ ਸਾਡੀ ਮਦਦ ਕਰ ਰਹੇ ਨੇ ਅਸੀਂ ਸਾਰਿਆਂ ਦਾ ਤਹੇ ਦਿਲ ਤੋਂ ਸ਼ੁਕਰਗੁਜ਼ਾਰ ਆ ਕਿ ਦੁੱਖ ਦੀ ਘੜੀ ਦੇ ਉੱਤੇ ਉਹਨਾਂ ਨੇ ਸਾਡੀ ਸਾਰਿਆਂ ਦੀ ਸਾਰੇ ਦਾ ਸਿਉਗ ਦਿੱਤਾ ਕਹਿੰਦੇ ਨੇ ਕਿ ਜੇ ਸੁੱਖ ਹੋਏ ਮਨ ਨਾਲ ਵੱਜ ਜਾਂਦਾ ਤੇ ਦੁੱਖ ਜਿਹੜਾ ਵੰਡਨ ਨਾਲ ਜੋਕ ਜਿਹੜਾ ਵੰਡਾਓ ਤੇ ਘਟ ਜਾਂਦਾ ਸੋ ਸਾਰੇ ਸਾਡੇ ਭਰਾਵਾਂ ਨੇ ਆ ਕੇ ਇਹ ਸਾਡੇ ਭਰਾ ਇਹਨੇ ਬਾਹਰੋਂ ਵਿਦੇਸ਼ਾਂ ਤੋਂ ਆ ਕੇ ਸਾਡਾ ਦੁੱਖ ਹਟਾਇਆ ਔਰ ਸਾਡੇ ਦੁੱਖ ਨੂੰ ਘਟਾਇਆ ਸੋ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ ਬਹੁਤ ਹੀ ਚੜ੍ਹਦੀ ਕਲਾ ਚ ਰਹੇਗਾ ਥੈਂਕ ਯੂ ਵੈਰੀ ਮਚ